ਸੋ ਇਸ ਵੇਲੇ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਪ੍ਰਧਾਨ ਰਛਪਾਲ ਸਿੰਘ ਜੀ ਸਾਡੇ ਨਾਲ ਮ- ਮੌਜੂਦ ਨੇ। ਰਛਪਾਲ ਸਿੰਘ ਜੀ, ਕਵੈਂਟਰੀ ਦੇ ਅੱਜ ਮੈਦਾਨ ਦੇ ਵਿੱਚ ਬਹੁਤ ਸਖਤ ਰੂਲ ਫੈਡਰੇਸ਼ਨ ਵੱਲੋਂ ਅਪਲਾਈ ਕੀਤੇ ਗਏ ਕਿ ਵੀ ਡਿਊਟੀਆਂ ਕੋਈ ਮੈਦਾਨ 'ਚ ਨਹੀਂ ਆਏਗਾ। ਅੱਜ ਦਾ ਇਹ ਸਾਰਾ ਟੂਰਨਾਮੈਂਟ ਕਿੱਦਾਂ ਰਿਹਾ? ਕਵੈਂਟਰੀ ਕਲੱਬ ਦੇ ਪ੍ਰਬੰਧ ਕਿੱਦਾਂ ਰਹੇ? ਫੈਡਰੇਸ਼ਨ ਦੀਆਂ ਜਿਹੜੀਆਂ ਅ, ਤੁਹਾਡੀਆਂ ਸ਼ਰਤਾਂ ਹੁੰਦੀਆਂ ਨੇ, ਉਹ ਕਿੰਨੀਆਂ ਕੁ ਸ਼ਰਤਾਂ ਤੇ ਖਰੇ ਉਤਰੇ ਨੇ?
ਹਾਂਜੀ, ਟੂਰਨਾਮੈਂਟ ਬਹੁਤ ਵਧੀਆ ਹੋਇਆ। ਸਾਰੇ ਅਫੀਸ਼ਲਾਂ ਨੇ ਆਪਣੀ ਡਿਊਟੀ ਬਹੁਤ ਵਧੀਆ ਤਰੀਕੇ ਨਾਲ ਨਿਭਾਈ ਆ। ਅਸੀਂ ਟਰਾਈ ਕਰਦੇ ਹਾਂ ਕਿ ਕਬੱਡੀ ਸਾਫ਼ ਸੁਥਰੀ ਜਿਹੜੀ ਆ ਦਰਸ਼ਕਾਂ ਨੂੰ ਦਿਖਾ ਲਈਏ, ਤੋ ਨੱਬੇ ਪਰਸੈਂਟ ਅਸੀਂ ਅੱਜ ਕਾਮਯਾਬ ਹੋਏ ਆ, ਪਰ ਟਰਾਈ ਕਰਾਂਗੇ ਆਉਣ ਵਾਲੇ ਸ- ਜਿੰਨੇ ਵੀ ਟੂਰਨਾਮੈਂਟ ਆ, ਜਿੰਨੇ ਸਾਡੇ ਦਰਸ਼ਕ ਆਉਂਦੇ ਆ, ਇਹਨਾਂ ਨੂੰ ਵਧੀਆ ਤਰੀਕੇ ਨਾਲ ਮੇਲੇ ਦਿਖਾ ਲਈਏ ਤੇ ਇਹਨਾਂ ਦਾ ਆਦਰ ਮਾਣ ਸਤਿਕਾਰ ਕਰੀਏ।
ਤੇ ਰਛਪਾਲ ਸਿੰਘ ਜੀ, ਇੱਕ ਸਵਾਲ ਹੋਰ ਸੀ ਕਿ ਵਰਲਡ ਕਬੱਡੀ ਫੈਡਰੇਸ਼ਨ ਦੀ ਮੀਟਿੰਗ ਹੋਣ ਜਾ ਰਹੀ ਹੈ ਅਗਲੇ ਮਹੀਨੇ, ਉਹਦੇ ਬਾਰੇ ਜ਼ਰੂਰੀ ਸੂਚਨਾਵਾਂ ਤੇ ਕੀ ਅਨਾਉਂਸਮੈਂਟ ਹੈ?
ਇਹ ਥੋੜਾ ਬਹੁਤਾ ਆਪਸ ਵਿੱਚ ਮਤਭੇਦ ਹੋਣ ਕਰਕੇ ਫੈਡਰੇਸ਼ਨਾਂ ਦਾ ਕਾਫੀ ਹੋਇਆ ਸੀ, ਪਰ ਮੈਂ ਬਹੁਤ ਜ਼ੋਰ ਲਾ ਕੇ New Zealand, Australia, Vancouver, Toronto, America, Europe, England, ਇਹ ਸਾਰਿਆਂ ਨੂੰ ਇੱਕ ਮੰਚ ਤੇ ਇਕੱਠਾ ਕਰ ਰਹੇ ਆ। ਇੱਕ ਤਰੀਕ ਨੂੰ ਜਿਹੜੀ ਹੈਗੀ ਆ ਇਹ ਟੋਰਾਂਟੋ ਦੇ ਵਿੱਚ ਮੀਟਿੰਗ ਹੋ ਰਹੀ ਆ, ਜੋ ਕਬੱਡੀ ਦੇ ਭਵਿੱਖ ਬਾਰੇ ਵਧੀਆ ਜਿਹੜੇ ਆ ਉਸੂਲ ਬਣਾਏ ਜਾਣਗੇ, ਕਲੱਬਾਂ ਦੇ ਨਾਲ ਵੀ ਧੱਕਾ ਨਾ ਹੋਵੇ, ਪਲੇਅਰਾਂ ਨਾਲ ਨਾ ਹੋਵੇ। ਤੋ ਜੋ ਇੰਡੀਆ ਦੇ ਵਿੱਚ ਅਸੀਂ ਚਾਹੁੰਦੇ ਨਹੀਂ ਹੈਗੇ ਕਿ ਜੋ ਟਰੈਕਟਰ ਆ ਜਾਂ ਕੰਪੈਨਾਂ ਆ, ਉਹਨਾਂ ਨੂੰ ਬੰਦ ਕਰਕੇ ਅਸੀਂ ਕੰਪਨੀਆਂ ਤੋਂ ਪੈਸੇ ਲਿਆ ਕਰੀਏ, ਉਹ ਸਾਨੂੰ ਪ੍ਰਮੋਟ ਕਰਨ। ਜਿਹੜੇ ਪਿੰਡਾਂ ਦੇ ਟੂਰਨਾਮੈਂਟ ਆ ਜਾਂ ਕਲੱਬਾਂ ਦੇ ਟੂਰਨਾਮੈਂਟ ਆ, ਉਹਦੇ ਵਿੱਚ ਅਸੀਂ ਥੋੜਾ ਜਿਹਾ ਪ੍ਰਾਈਜ਼ ਅਪ ਕਰਨਾ ਚਾਹੁੰਦੇ ਆ। ਜਿੱਦਾਂ ਇੰਗਲੈਂਡ ਦੀ ਧਰਤੀ ਤੇ ਜਾਂ ਕੈਨੇਡਾ ਦੀ ਧਰਤੀ ਤੇ ਪਲੇਅਰ ਐਗਰੀਮੈਂਟ ਬਣਾ ਕੇ ਨੱਠ ਜਾਂਦੇ ਆ ਜਾਂ ਕੋਈ ਕਲੱਬਾਂ ਵਾਲੇ ਇੱਧਰ ਉੱਧਰ ਹੋ ਜਾਂਦੇ ਆ, ਇਹ ਚੀਜ਼ਾਂ ਅਸੀਂ ਬੰਦ ਕਰਨੀਆਂ ਚਾਹੁੰਦੇ ਆ। ਉਹ ਵੀ ਤਾਂ ਹੀ ਹੋਊਗਾ ਜੇ ਪਲੇਅਰ ਤੇ ਆਲ ਫੈਡਰੇਸ਼ਨਾਂ ਜਿਹੜੀਆਂ ਇਕੱਠੀਆਂ ਹੋ ਕੇ ਇੱਕ ਮੰਚ ਤੇ ਕੰਮ ਕਰਨ। ਸੋ ਟਰਾਈ ਹੈਗੀ ਆ ਜੀ, ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਆ, ਤੁਸੀਂ ਵੀ ਸਾਰੇ ਕਰੋ, ਤਾਂ ਜੋ ਕਿ ਜਿਹੜੀ ਸਾਡੀ ਮਾਂ ਖੇਡ ਕਬੱਡੀ ਆ, ਇਹ ਕਿਸੇ ਨਾ ਕਿਸੇ ਨਿਸ਼ਾਨੇ ਤੇ ਪਹੁੰਚ ਸਕੇ। ਬੜੇ ਸਾਲ ਹੋ ਗਏ ਆ, ਸਾਡਾ ਉਹੀ ਹਾਲੇ ਚੱਲਦਾ ਆ ਸਿਸਟਮ। ਸਾਨੂੰ ਕੋਈ ਕੰਪਨੀਆਂ ਜਾਂ ਕੋਈ ਜਿਹੜੀਆਂ ਚੀਜ਼ਾਂ ਆ, ਸਾਨੂੰ ਨਹੀਂ ਪ੍ਰਮੋਟ ਕਰ ਰਹੀਆਂ। ਅਸੀਂ ਚਾਹੁੰਦੇ ਆ ਵੀ ਸਾਨੂੰ ਉਹ ਪ੍ਰਮੋਟ ਕਰਨ। ਹੁਣ ਸਾਨੂੰ ਇਹ ਹੱਥ ਜੋੜ ਕੇ ਕਲੱਬਾਂ ਦੇ ਕੋਲੋਂ ਜਾਂ ਦਰਸ਼ਕਾਂ ਕੋਲੋਂ ਪੈਸੇ ਮੰਗਣੇ ਪੈਂਦੇ ਆ, ਤਾਂ ਜੋ ਕਿ ਇਹਨਾਂ ਪਲੇਅਰਾਂ ਨੂੰ ਦਈਏ। ਅਸੀਂ ਆਪਣੇ ਕੋਲੋਂ ਵੀ ਸਾਰੇ ਪਾਉਂਦੇ ਆ, ਤੋ ਤਾਂ ਜੋ ਸਾਨੂੰ ਜਿਹੜੀਆਂ ਚੰਗੀਆਂ ਵੱਡੀਆਂ ਕੰਪਨੀਆਂ ਆ, ਉਹ ਸਾਡੇ ਵਿੱਚ ਆਉਣ ਤੇ ਉਹਨੂੰ ਪ੍ਰਮੋਟ ਕਰਕੇ ਜਿੱਦਾਂ ਫੁੱਟਬਾਲ ਨੂੰ ਲੋਕ ਦੇਖਦੇ ਆ, ਇਦਾਂ ਹੀ ਅਸੀਂ ਜਿਹੜੀ ਕਬੱਡੀ ਆ ਦਰਸ਼ਕਾਂ ਨੂੰ ਦਿਖਾ ਸਕੀਏ। ਦਰਸ਼ਕਾਂ ਦੇ ਬਲੱਡ ਦੇ ਵਿੱਚ ਇਹ ਕਬੱਡੀ ਮਾਂ ਹੈਗੀ ਆ, ਤੋ ਬੜਾ ਚਾਅ ਹੁੰਦਾ ਇਹਨਾਂ ਨੂੰ ਜਦੋਂ ਵੇਟ ਕਰਦੇ ਹੁੰਦੇ ਸਾਰਾ ਸਾਲ, ਯਾਰ ਮਈ ਆਵੇ ਤਾਂ ਕਬੱਡੀ ਦੇਖੀਏ, ਤਾਂ ਜੋ ਇਹਨਾਂ ਦੇ ਅਸੀਂ ਰੂਬਰੂ ਜਿਹੜੇ ਚੰਗੇ ਪਲੇਅਰ ਆ ਇੰਡੀਆ ਤੋਂ ਲਿਆ ਕੇ ਇਹਨਾਂ ਨੂੰ ਦਿਖਾ ਸਕੀਏ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਜੀ, ਆਖਿਰ ਦੇ ਵਿੱਚ ਇਹੀ ਕਹਿ ਸਕਦੇ ਹਾਂ, ਦੇਰ ਆਏ ਪਰ ਦਰੁਸਤ ਆਏ। ਇਹ ਫੈਸਲੇ ਮੈਨੂੰ ਲੱਗਦਾ ਹੈ ਕਿ ਵਰਲਡ ਕਬੱਡੀ ਫੈਡਰੇਸ਼ਨ ਨੂੰ ਬੜੇ ਚਿਰ ਪਹਿਲਾਂ ਲੈਣੇ ਚਾਹੀਦੇ ਸੀ ਕਿ ਅਸੀਂ ਆਪਣੇ ਆਪ ਨੂੰ ਉੱਚਾ ਚੱਕਣ ਦੇ ਲਈ, ਜਿਵੇਂ ਬਾਕੀ ਖੇਡਾਂ ਵੱਡੇ ਲੈਵਲ ਤੇ ਸਪਾਂਸਰਸ਼ਿਪ ਲੈਂਦੀਆਂ ਨੇ, ਸਾਨੂੰ ਵੀ ਉਸੇ ਤਰੀਕੇ ਨਾਲ ਹੀ ਆਪਣੇ ਆਪ ਦੀ ਖੇਡ ਦੀ ਸਿਰਜਣਾ ਕਰਨੀ ਪੈਣੀ ਹੈ। ਤੇ ਇਹ ਸੁਝਾਅ ਮੈਨੂੰ ਲੱਗਦਾ ਕਿ ਵਰਲਡ ਕਬੱਡੀ ਫੈਡਰੇਸ਼ਨ ਦੇ ਵਿੱਚ ਤੇ ਪੂਰੇ ਸਮੁੱਚੇ ਕਬੱਡੀ ਜਗਤ ਜਿਹੜੇ ਪਿਆਰ ਕਰਦੇ ਨੇ, ਉਹ ਵੀ ਇਸ ਦੇ ਨਾਲ ਅ, ਜ਼ਰੂਰ ਸਹਿਮਤ ਹੋਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।